ਨਸ਼ੇ ਦੀ ਓਵਰਡੋਜ਼ ਨੇ ਲੈ ਲਈ ਇੱਕ ਜਵਾਨ ਮੁੰਡੇ ਦੀ ਜ਼ਿੰਦਗੀ। ਮਾਮਲਾ Tarn Taran ਦੇ ਕੋਲ ਪੈਂਦੇ ਪਿੰਡ ਸਬਰਾ ਦਾ ਹੈ, ਜਿੱਥੇ ਦੇ ਰਹਿਣ ਵਾਲੇ ਲਵਪ੍ਰੀਤ ਸਿੰਘ ਉਰਫ ਲੱਭਾ ਨੇ ਨਸ਼ੇ ਦਾ ਟੀਕਾ ਲਾ ਆਪਣੀ ਜ਼ਿੰਦਗੀ ਖਤਮ ਕਰ ਲਈ। ਮ੍ਰਿਤਕ ਦੇ ਪਿਤਾ ਵੱਲੋਂ ਦੱਸਿਆ ਗਿਆ ਕਿ ਕੱਲ ਦੇਰ ਰਾਤ ਜਦੋਂ ਉਹਨਾਂ ਦਾ ਮੁੰਡਾ ਘਰ ਨਹੀਂ ਵਾਪਸ ਆਇਆ ਤੇ ਉਹ ਆਪਣੇ ਮੁੰਡੇ ਨੂੰ ਲੱਭਣ ਲਈ ਘਰੋਂ ਤੁਰ ਪਏ। ਪੂਰੀ ਰਾਤ ਆਪਣੇ ਮੁੰਡੇ ਦੀ ਭਾਲ ਬਜ਼ੁਰਗ ਮਾਪਿਓ ਕਰਦੇ ਰਹੇ ਤੇ ਅੱਜ ਸਵੇਰੇ ਪਿੰਡ ਦੇ ਨਾਲੇ ਕੋਲ ਉਹਨਾਂ ਨੂੰ ਆਪਣੇ ਮੁੰਡੇ ਦੀ ਲਾਸ਼ ਮਿਲੀ। ਪਰਿਵਾਰਕ ਜੀਆਂ ਨੇ ਰੋ ਰੋ ਸਰਕਾਰ ਅੱਗੇ ਗੁਹਾਰ ਲਾਈ ਕਿ ਨਸ਼ਾ ਬੰਦ ਕਰਵਾ ਦਿਓ, ਇਹ ਨਸ਼ੇ ਨੇ ਅਨੇਕਾਂ ਮਾਵਾਂ ਦੇ ਪੁੱਤ ਖਾ ਲਏ ਨੇ।
ਮੁੰਡਾ ਮੇਰਾ ਹੀ ਬੇਟਾ ਵਾ, ਸਭ ਤੋਂ ਛੋਟਾ ਵਾ।
ਹਾਂਜੀ, ਤਾਂ ਕੀ ਗੱਲ ਹੋਈ ਇਹਨੂੰ?
ਇਹ ਰਾਤ ਦਾ ਕੋਈ 7-8 ਵਜੇ ਦਾ ਸਾਨੂੰ ਘਰੋਂ ਨਿਕਲਿਆ, ਸਾਨੂੰ ਮਿਲਿਆ ਨੀ ਗਾ।
ਹਾਂਜੀ। ਹਾਂਜੀ।
ਅਸੀਂ 12-1 ਵਜੇ ਤੱਕ ਰਾਤ ਦੇ ਲੱਭਦੇ ਰਹੇ ਆ।
ਹਾਂਜੀ।
ਸਵੇਰੇ ਅਸੀਂ ਗੁਰਦੁਆਰੇ ਗਏ ਆ, ਉੱਥੇ ਜਾ ਕੇ ਤੇ ਬੈਠੇ ਹਾਂ।
ਹੂੰ।
ਮੈਂ ਤੇ ਮੇਰਾ ਮੁੰਡਾ ਉੱਥੇ ਬੈਠੇ ਆ, ਮੇਰੇ ਤੋਂ ਵੱਡਾ ਵਾ।
ਹਾਂਜੀ।
ਤੇ ਉਹ ਆਂਹਦਾ ਮੈਂ ਉਹ ਕੋਠੇ ਜਿਹੇ 'ਚ ਵੇਖ ਕੇ ਆਵਾਂ, ਕਿਤੇ ਉੱਥੇ ਨਾ ਹੋਵੇ।
ਹਾਂਜੀ।
ਉਹ ਉੱਥੇ ਵੇਖਣ ਗਿਆ, ਉਹ ਉੱਥੇ ਦੇ ਨਹੀਂ ਸੀ, ਅਗਲੇ ਬੰਨੇ ਕੰਧ ਦੇ ਪਿਛਲੇ ਬੰਨੇ ਹੀ। ਇਹ ਟੀਕਾ ਲਾ ਕੇ ਉੱਥੇ ਕਿਤੇ ਡਿੱਗਾ ਪਿਆ।
ਅੱਛਾ ਜੀ।
ਉੱਥੋਂ ਮਰੇ ਨੂੰ ਚੁੱਕ ਕੇ ਲੈ ਗਏ।
ਅੱਛਾ ਜੀ, ਕਿੰਨੀ ਕੁ ਉਮਰ ਕਿੰਨੀ ਕੁ ਇਹਦੀ?
ਇਹਦੀ 26 ਕੁ ਸਾਲ ਉਮਰ ਆਈ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਅਸੀਂ ਇਹੋ ਸਰਕਾਰ ਦੇ ਕੋਲੇ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਜੇ ਠੱਲ ਪਾਈ ਜਾਵੇ, ਅੱਗੇ ਨੂੰ ਇਹ ਕਿਸੇ ਦਾ ਧੀ ਪੁੱਤ ਮੇਰਾ ਜਵਾਨ ਪੁੱਤ ਨਾ ਮਰੇ।
ਮੁੰਡਾ ਭਰ ਕੇ ਆਏ, ਪਰ ਇਹ ਜੇ ਹੁਣ ਅਸੀਂ ਬੀਬੀਆਂ ਦਾ ਉੱਠਾਂਗੇ ਤਾਂ ਫੇਰ ਇਹ ਕਿਵੇਂ ਗੁਜ਼ਾਰਾ? ਅੱਜ ਇੱਕ ਮਾਂ ਦਾ ਪੁੱਤ ਮਰਿਆ, ਭਰ ਕੇ ਦੂਜੀ ਦਾ ਮਰ ਜੂਗਾ। ਹੈਂ, ਏਦਾਂ ਹੀ ਹੁੰਦੀ ਰਹਿਣੀ ਏ। ਆਹੋ।
ਇਹਨਾਂ ਨੇ ਗੰਦ ਪਾਇਆ ਵੀ ਵੇਚਣ ਦੇ ਕਿਤੇ ਇਹਨਾਂ ਨੂੰ ਪੁਲਿਸ ਵਾਲੇ ਤੇ ਪੈਸੇ ਲੈ ਜਾਂਦੇ, ਮਹੀਨੇ ਚੁੱਕਣ ਦੇ। ਸਾਡੇ ਤੇ ਘਰ ਤਬਾਹ ਹੋ ਗਏ ਆ। ਇਹਨਾਂ ਆਦਾ ਸੁਣਿਆ ਕੋਈ ਨਹੀਂ, ਜਾਈ ਜਾ ਕੇ ਰੋਣਾ ਸਹਿ ਦਾ ਤੇ ਫਲਾਨੀ ਬੁੱਢੀ ਦਰਖਾਸਤ ਦਿੰਦੀ ਆ।
ਨਹੀਂ ਨਹੀਂ, ਕਾਰਨ ਕੀ ਮਰਿਆ ਦਾ?
ਕਾਰਨ ਟੀਕਾ ਲਾ ਕੇ ਮਰਿਆ ਮੁੰਡਾ ਏ।
ਕੀ ਨਾਂ ਕੀ ਮੁੰਡੇ ਦਾ?
ਮੁੰਡਾ ਲਾਭ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਦੀ 21 22 ਸਾਲ ਦਾ ਉਮਰ, ਬਹੁਤ ਉਮਰ ਉਹ ਚੱਲ ਦਿਖ ਬੁੱਢਾ ਗਿਆ ਏ।
17 ਸਾਲ।
ਆਹੋ।
ਕਿੰਨਾ ਕੁ ਨਸ਼ਾ ਜਿਹੜਾ ਵੇਚਦਾ ਸ਼ਰੇਆਮ?
ਸ਼ਰੇਆਮ ਵੇਚਣ ਦੇ ਵੰਗਾ ਤਿੰਨ ਤਿੰਨ ਜਾਣੇ। ਇਹ ਜਾਂਦੇ ਗੇੜਾ ਮਾਰ ਕੇ ਮੋੜ ਆਉਂਦੇ ਆ। ਕੋਈ ਪੁਲਿਸ ਵਾਲਾ ਨਹੀਂ ਨਿਆਂ ਦਿੰਦਾ ਸਾਨੂੰ।
ਤਾਂ ਕੀ ਮੰਗ ਕਰੋਗੇ ਹੁਣ?
ਹੁਣ ਇਹ ਕੀ ਕਹਿੰਦੇ, ਨਹੀਂ ਪਿੱਟਾਂਗੇ, ਨਾਰੇ ਲਾਵਾਂਗੇ, ਇਹਨਾਂ ਦੀ ਜਾਨ ਨੂੰ ਰੋਵਾਂਗੇ। ਅਰੇ ਭਰਾ ਭਰਾ ਜਿੰਨੇ ਨਸ਼ਿਆਂ ਦੇ ਲਾਤੇ ਨੂੰ।
ਕਿੰਨਾ ਕੁ ਜਿਹੜਾ ਨਸ਼ਾ ਵੇਚਦਾ ਇੱਥੇ?
ਬਹੁਤ ਜ਼ਿਆਦਾ, ਅੱਗੋਂ ਵੱਧ ਕੇ ਵੇਚਣ ਡਿਆ। ਇਹ ਇੱਕ ਵਾਰੀ ਜਾਣ ਦੇਣ ਪਹਿਲਾਂ ਕੁੰਡੇ ਦਾ ਪੈਸੇ ਲੈ ਕੇ ਕੁੰਡੇ ਨੂੰ ਘਰੇ ਛੱਡ ਕੇ ਗਏ ਪੁਲਿਸ। ਸਾਡੇ ਸਾਹਮਣੇ ਫੜੇ ਉਹਨਾਂ ਮੁਲਾਜ਼ਮਾਂ ਨੇ।
ਅੱਜ ਮਰਿਆ ਮੁੰਡਾ? ਅੱਜ ਮਰਿਆ, ਕੱਲ ਮਰਿਆ?
ਅੱਜ ਹੀ ਮਰਿਆ ਵਿਚਾਰਾ।
ਇੱਕ ਟਾਈਮ ਦੇ।
ਹੁਣੇ ਮਰਿਆ, ਚੁੱਕ ਕੇ ਲਿਆਂਦਾ ਇਹ ਵੰਗਾ ਤੋਂ।
ਮੁੰਡਾ ਵੀਰ ਜੀ ਗਏ ਸਵੇਰ ਦੇ ਲੱਭਣ, ਰਾਤ ਦਾ ਘਰੇ ਨਹੀਂ ਆਏ। ਸਵੇਰੇ ਗਈਆਂ ਲੱਭਣ, ਸਾਨੂੰ ਲੱਭਾ ਨਹੀਂ ਆ। ਇੱਥੇ ਨਾਲੇ 'ਚ ਡਿੱਗਾ, ਉੱਥੋਂ ਲੱਭ ਕੇ ਲਿਆਂਦਾ ਟੀਕਾ ਲਾ ਕੇ। ਜਿਹੜੇ ਨਾਲ ਦੇ ਉਹ ਭੱਜ ਗਏ।
ਹਾਂਜੀ।
ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
26 ਸਾਲ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੋ ਹੀ ਵੀ ਨਸ਼ੇ ਇੱਥੋਂ ਜਿਹੜੇ ਗੇੜਾ ਮਾਰਿਆ ਕਰਨ ਪੁਲਿਸ ਵਾਲੇ ਆਣ ਕੇ, ਇੱਥੇ ਵੜਦਾ ਹੀ ਕੋਈ ਨਹੀਂਗਾ।
ਹੂੰ।
ਮੰਗ ਇਹੋ ਹੀ ਹੈ ਕਿ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ ਕਿ ਨੌਜਵਾਨ ਆਪਦੀ ਜਵਾਨੀ ਗਾਲੀ ਜਾਂਦੇ ਨੇ।
ਇਹਦਾ ਨਾਮ ਲਵਪ੍ਰੀਤ ਸਿੰਘ, ਉਹਦਾ ਲੱਭਾ ਲੱਭਾ ਆਂਦੇ।
ਤਾਂ ਕੀ ਕਾਰਨ ਕੀ ਜਿਹੜਾ ਕੱਟ ਮਰਿਆ ਹੈ?
ਇਹ ਭਾਈ ਓਵਰਡੋਜ਼ ਨਾਲ ਮਰ ਗਿਆ, ਟੀਕਾ ਲਾਇਆ ਇਹਨੇ, ਪਤਾ ਨਹੀਂ।
ਕਿੰਨੀ ਕੁ ਉਮਰ ਸੀ ਇਹਦੀ?
ਓਵਰਡੋਜ਼। ਉਮਰ ਤੇ ਹਲੇ ਕੋਈ ਨਹੀਂ, 20 22 ਸਾਲ ਹੋਈ ਆ।
ਅੱਛਾ ਜੀ।
ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹੋ ਹੀ ਆਪਣੀ ਵੀ ਨਸ਼ਾ ਬੰਦ ਕੀਤਾ ਜਾਵੇ, ਇਹੋ ਜਿਹਾ ਕੋਈ ਕੋਈ ਹੋਰ ਨਾ ਚੁੱਕੇ ਕਦਮ।